ਤੇ ਹੁਣ ਭੁੱਖ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਹੈਗੀ। ਬਹੁਤ ਜ਼ਿਆਦਾ ਸਵਾਦ ਬਣੀ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਇੱਕ ਫਿਰ ਵੀਡੀਓ ਲੈ ਕੇ ਆਏ ਹਾਂ ਹੈਲਥੀ ਫੂਡ ਦੀ। ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਬਾਹਰ ਦਾ ਹੈ ਜਿਹੜਾ ਅਨਹੈਲਥੀ ਖਾਣਾ ਖਾਣਾ ਸ਼ੁਰੂ ਕਰ ਦਿੱਤਾ ਆ। ਇਹਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਖਾਣਾ ਆ, ਉਹ ਜਾਂ ਤਾਂ ਅਸੀਂ ਬਹੁਤ ਬਾਹਰਲੇ ਦੇਸ਼ਾਂ ਤੋਂ ਜਾਂ ਫਿਰ ਬਾਹਰਲੀਆਂ ਸਟੇਟਾਂ ਤੋਂ ਅਡੈਪਟ ਕਰ ਲਿਆ ਆ। ਜਿਵੇਂ ਕਿ ਇਟਾਲੀਅਨ ਫੂਡ ਲਗਾ ਲਓ, ਪੀਜ਼ਾ, ਬਰਗਰ, ਜਾਂ ਫਿਰ ਇੰਡੋ ਚਾਈਨੀਜ਼ ਫੂਡ, ਨੂਡਲਸ ਵਗੈਰਾ, ਜਾਂ ਫਿਰ pav bhaji ਹੈ ਜਿਹੜੀ ਕਿ ਮਹਾਰਾਸ਼ਟਰ ਦੀ ਆ। ਪਰ ਇੱਦਾਂ ਦੇ ਜਿਹੜੇ ਫੂਡ ਆ ਨਾ, ਆਪਾਂ ਬਾਹਰ ਰੇਹੜੀਆਂ 'ਤੇ ਬਹੁਤ ਜ਼ਿਆਦਾ ਜਾ ਕੇ ਖਾਣਾ ਪਸੰਦ ਕਰਦੇ ਹਾਂ। ਜ਼ਿਆਦਾਤਰ ਜਗ੍ਹਾ 'ਤੇ ਇਸ ਫੂਡ ਨੂੰ ਨਾ ਬਹੁਤ ਜ਼ਿਆਦਾ ਹੀ ਅਨਹੈਲਥੀ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਆ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ pav bhaji ਬਣਾਉਣੀ ਬਹੁਤ ਹੀ ਹੈਲਥੀ ਤਰੀਕੇ ਦੇ ਨਾਲ, ਜਿਹਨੂੰ ਵੱਡੇ ਤਾਂ ਸ਼ੌਂਕ ਨਾਲ ਖਾਣਗੇ ਹੀ ਖਾਣਗੇ, ਬੱਚੇ ਵੀ ਚਟਕਾਰੇ ਲੈ ਕੇ ਖਾਣਗੇ। ਜਿਹੜੀ pav bhaji ਡਿਸ਼ ਹੈਗੀ ਹੈ, ਇਹਦੇ ਜਿਹੜੇ ਮੇਨ ਬੇਸ ਇੰਗਰੀਡੀਅੰਟਸ ਮੇਨਲੀ ਹੁੰਦੇ ਆ, ਉਹ ਹੁੰਦੇ ਆ ਤੇ ਆਲੂ ਤੇ ਟਮਾਟਰ। ਜਿਹੜੇ ਆਲੂ ਆ ਉਹ ਆਪਾਂ ਲੈ ਕੇ ਸੀਟੀ ਨਹੀਂ ਮਰਾਉਣੀ ਹੈਗੀ, ਖੁੱਲ੍ਹੇ ਭਾਂਡੇ ਦੇ ਵਿੱਚ ਉਬਾਲ ਲੈਣੇ ਆ। ਆਪਾਂ 5-6 ਮੀਡੀਅਮ ਸਾਈਜ਼ ਆਲੂ ਲੈ ਲੈਣੇ ਆ। ਜੇ ਤੁਸੀਂ ਕਾਹਲੀ 'ਚ ਹੈਗੇ ਆ ਫਿਰ ਤਾਂ ਤੁਸੀਂ ਕੁੱਕਰ 'ਚ ਸੀਟੀਆਂ ਲਗਾ ਸਕਦੇ ਆ, ਪਰ ਉਹਦੇ ਨਾਲ ਜਿਹੜੇ ਤੁਹਾਨੂੰ ਦੱਸਿਆ ਕਿ ਨਿਊਟਰੀਐਂਟ ਜਿਹੜੇ ਹੈਗੇ ਆ ਉਹ ਘੱਟ ਜਾਂਦੇ ਆ। ਨਹੀਂ ਤਾਂ ਖੁੱਲ੍ਹੇ ਭਾਂਡੇ ਦੇ ਵਿੱਚ ਇਹਨਾਂ ਨੂੰ ਉਬਾਲੋ, ਹਰ ਜਿਹੜਾ ਨਿਊਟ੍ਰੀਸ਼ਨ ਇਹਦੇ ਵਿੱਚ ਬਰਕਰਾਰ ਰਹੂਗਾ। ਤੇ pav bhaji ਹੈ ਨਾ ਜੋ, ਇਹ ਇੱਦਾਂ ਦੀ ਚੀਜ਼ ਹੈ ਜਿਹਦੇ ਵਿੱਚ ਤੁਸੀਂ ਜਿਹੜੀਆਂ ਮਰਜ਼ੀ ਸਬਜ਼ੀਆਂ ਆਪਣੇ ਸਵਾਦ ਤੇ ਆਪਣੀ ਚੋਇਸ ਦੇ ਅਨੁਸਾਰ ਪਾ ਸਕਦੇ ਆ। ਪਰ ਮੈਂ ਲੈ ਰਹੀ ਹਾਂ ਜਿੱਦਾਂ ਸ਼ਿਮਲਾ ਮਿਰਚ, ਮਟਰ, ਗਾਜਰਾਂ ਤੇ ਬੀਨਸ। ਆਲੂ ਜਿੰਨੇ ਮੈਂ ਲਏ ਆ ਨਾ, ਓਨੀਆਂ ਹੀ ਮੈਂ ਸਬਜ਼ੀਆਂ ਲੈਣੀਆਂ ਆ। ਤੁਸੀਂ ਆਪਣੀ ਇੱਛਾ ਦੇ ਅਨੁਸਾਰ ਇਹਦੇ 'ਚ ਕੱਦੂ ਵੀ ਪਾ ਸਕਦੇ ਆ ਤੇ ਬਰੋਕਲੀ ਵੀ ਪਾ ਸਕਦੇ ਆ, ਜਿਹੜੀ ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ ਆ। ਮੇਨ ਜਿਹੜਾ ਪਰਪਸ ਆ ਨਾ ਸਬਜ਼ੀਆਂ ਜ਼ਿਆਦਾ ਪਾਉਣ ਦੇ, ਫਾਈਬਰ ਵੀ ਜ਼ਿਆਦਾ ਹੋਵੇ ਇਹਦੇ ਵਿੱਚ, ਜਿਹਦੇ ਨਾਲ ਇਹ ਬਹੁਤ ਹੀ ਜ਼ਿਆਦਾ ਸਿਹਤਮੰਦ ਹੈਗੀ ਹੈ ਤੁਹਾਡੇ ਲਈ ਬਣਦੀ। ਤੇ ਆਲੂ ਮੈਂ ਅਲੱਗ ਉਬਾਲਣ ਧਰ ਦਿੱਤੇ ਆ, ਕਿਉਂਕਿ ਆਲੂਆਂ ਨੂੰ ਮੈਂ ਮੀਡੀਅਮ ਆਂਚ 'ਤੇ ਉਬਾਲਣਾ ਇਹਨਾਂ ਨੂੰ ਲਗਭਗ 25 ਮਿੰਟ ਤੋਂ ਅੱਧਾ ਘੰਟਾ ਲੱਗ ਜਾਂਦਾ ਆ। ਪਰ ਜਿਹੜੀਆਂ ਸਬਜ਼ੀਆਂ ਆ, ਸ਼ਿਮਲਾ ਮਿਰਚ, ਗੋਭੀ, ਗਾਜਰਾਂ, ਮਟਰ ਆ ਜਿਹੜੇ, ਇਹਨਾਂ ਨੂੰ ਘੱਟ ਟਾਈਮ ਲੱਗਦਾ, ਇਹਨਾਂ ਨੂੰ 20 ਕੁ ਮਿੰਟ ਲੱਗਦੇ ਆ। ਤੇ ਇਹਨਾਂ ਨੂੰ ਮੈਂ ਉਬਾਲਣਾ ਰੱਖ ਦਿੱਤਾ ਆ। ਤੇ ਉਹਨਾਂ ਦੇ ਮੀਨ ਟਾਈਮ ਦੇ ਵਿੱਚ ਆਪਾਂ ਤੜਕੇ ਦਾ ਸਮਾਨ ਤਿਆਰ ਕਰਨ ਲੱਗੇ ਆ। ਹੁਣ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਤੜਕੇ ਦੇ ਵਿੱਚ ਕੀ ਕੀ ਪਾਉਣਾ ਆ ਆਪਾਂ। ਤੇ ਆ ਮੈਂ ਲਿਆ ਪਿਆਜ਼, ਤੇ ਇੱਕ ਪਿਆਜ਼ ਮੈਂ ਲਿਆ ਸੈਲਡ ਦੇ ਲਈ, ਦੋ ਮੈਂ ਤੜਕੇ 'ਚ ਪਾਉਣੇ ਆ। ਤੇ ਆਹ ਲਸਣ ਤੇ ਟਮਾਟਰ ਆ। ਟਮਾਟਰ ਜਿਹੜੇ ਆ ਇਹ ਵੱਡੇ ਵਾਲੇ ਆ ਤਾਂ ਬਾਜ਼ਾਰੋਂ ਲਿਆਂਦੇ ਸੀਗੇ, ਜਿਹੜੇ ਆ ਛੋਟੇ ਵਾਲੇ ਆ ਮਿਸਸ਼ੇਪਨ ਆ, ਇਹ ਘਰ ਦੇ ਆ। ਜੇ ਤੁਹਾਡੇ ਕੋਲ ਤੁਹਾਡੇ ਘਰ ਦੇ ਵਿੱਚ ਜਗ੍ਹਾ ਹੈਗੀ ਆ ਨਾ, ਤੁਸੀਂ ਵੀ ਸਬਜ਼ੀਆਂ ਜ਼ਰੂਰ ਲਾਇਆ ਕਰੋ। ਤੇ ਮੈਨੂੰ ਤੇ ਬਹੁਤ ਜ਼ਿਆਦਾ ਸ਼ੌਂਕ ਹੈ, ਇਸ ਕਰਕੇ ਗਾਰਡਨ ਦੀ ਕੋਈ ਵੀ ਚੀਜ਼ ਆ ਨਾ, ਮੈਨੂੰ ਇੱਦਾਂ ਲੱਗਦਾ ਹੈ ਜਦੋਂ ਤੁਸੀਂ ਉਸ ਚੀਜ਼ ਨੂੰ ਬਣਾਉਂਦੇ ਆ ਨਾ ਤੇ ਸਵਾਦ ਦੁੱਗਣਾ ਨਹੀਂ ਚੌਗੁਣਾ ਹੋ ਜਾਂਦਾ ਹੈ। ਤੇ ਸਪਰੇਅ ਫ੍ਰੀ ਤੇ ਆਰਗੈਨਿਕ, ਉਹ ਤਾਂ ਹੈਲਥੀ ਹੈਗਾ ਹੀ ਹੈਗਾ ਹੈ ਫਿਰ। ਤੇ ਆ ਮਿਰਚਾਂ ਵੀ ਘਰ ਦੇ ਗਾਰਡਨ ਦੀਆਂ ਨੇ। ਤੇ ਆਹ ਲਿਆ ਮੈਂ ਅਦਰਕ, ਤੇ ਹੁਣ ਇਹਦੀ ਆਪਾਂ ਚੌਪਿੰਗ ਕਰ ਲੈਂਦੇ ਆ। ਜਿਹੜੇ ਪਿਆਜ਼ ਆ ਨਾ, ਇਹਦੇ ਰੰਗਾਂ ਦਾ ਕੋਈ ਚੱਕਰ ਨਹੀਂ ਹੈਗਾ। ਤੇ ਜਿਹੜਾ ਲਾਲ ਪਿਆਜ਼ ਆ ਨਿਊਜ਼ੀਲੈਂਡ ਦੇ ਵਿੱਚ ਜ਼ਿਆਦਾਤਰ ਸੈਲਡ ਲਈ ਵਰਤਿਆ ਜਾਂਦਾ ਆ, ਤੇ ਚਿੱਟੇ ਪਿਆਜ਼ ਜਿਹੜੇ ਇੱਥੇ ਆਮ ਮੇਨਲੀ ਕੁਕਿੰਗ ਲਈ ਵਰਤੇ ਜਾਂਦੇ ਆ। ਇੱਥੇ ਵੈਸੇ ਜ਼ਿਆਦਾਤਰ ਚਿੱਟੇ ਪਿਆਜ਼ ਹੀ ਵਰਤਦੇ ਆ ਲੋਕੀ। ਤੇ ਤੁਹਾਡੇ ਕੋਲ ਜਿਹੜੇ ਰੰਗ ਦੇ ਪਿਆਜ਼ ਹੈਗੇ ਆ ਤੁਸੀਂ ਉਹ ਵਰਤ ਸਕਦੇ ਆ। ਚਲੋ ਫਿਰ ਆਪਾਂ ਚੌਪਿੰਗ ਕਰ ਲਈਏ ਆਪਣੇ ਟਮਾਟਰ, ਪਿਆਜ਼ਾਂ ਤੇ ਲਸਣ ਦੀ।
ਪਿਆਜ਼ ਹੋ ਗਏ ਆ ਚੌਪ, ਤੇ ਜਿਹੜਾ ਆ ਅਦਰਕ ਇਹਨੂੰ ਮੋਟਾ-ਮੋਟਾ ਕੱਟ ਕੇ ਤੇ ਲਸਣ ਤੇ ਹਰੀਆਂ ਮਿਰਚਾਂ ਇਹਨਾਂ ਨੂੰ ਨਾ ਗ੍ਰਾਈਂਡ ਦੇ ਵਿੱਚ ਗ੍ਰਾਈਂਡਰ ਕਰ ਦੇਣਾ ਆ ਕੁਇਕਲੀ। ਪਿਆਜ਼ ਜਿੰਨੇ ਤੁਸੀਂ ਬਰੀਕ ਵੱਧ ਤੋਂ ਵੱਧ ਕੱਟ ਸਕਦੇ ਆ ਤੇ ਓਨੇ ਬਰੀਕ ਕਰ ਲਈਓ। ਤੇ ਇਹਨਾਂ ਨੂੰ ਚਲਾ ਦਈਏ ਆਪਾਂ। ਥੋੜ੍ਹੇ ਹੋਰ ਬਰੀਕ ਕਰ ਲਈਏ ਤੇ ਕਾਫੀ ਬਰੀਕ ਹੋ ਗਿਆ ਹੁਣ ਇਹ। ਟਮਾਟਰ ਤਾਂ ਜੇ ਮੋਟੇ ਵੀ ਕੱਟ ਲਏ ਨਾ, ਇਹ ਗਲ ਹੀ ਜਾਣੇ ਆ ਵਿੱਚ ਕਾਫੀ ਈਜ਼ੀਲੀ, ਤੇ ਇਸ ਕਰਕੇ ਇਹਨਾਂ ਨੂੰ ਜ਼ਿਆਦਾ ਬਰੀਕ ਕੱਟਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਆਲੂ ਆਪਣੇ ਉਬਲ ਗਏ ਆ, ਹੁਣ ਆਪਾਂ ਇਹਨਾਂ ਨੂੰ ਮੈਸ਼ ਕਰਨਾ ਆ। ਤੇ ਸਬਜ਼ੀਆਂ ਆ ਜਿਹੜੀਆਂ ਆਪਣੀਆਂ ਉਹ ਵੀ ਉਬਲ ਗਈਆਂ ਨੇ। ਜਿਹੜਾ ਸਬਜ਼ੀਆਂ ਦਾ ਪਾਣੀ ਆ ਨਾ, ਇਹ ਆਪਾਂ ਕੱਢ ਕੇ ਯੂਜ਼ ਕਰ ਲੈਣਾ, ਇਹਨੂੰ ਵੇਸਟ ਨਹੀਂ ਕਰਨਾ ਹੈਗਾ। ਇਹਦੇ ਵਿੱਚ ਬਹੁਤ ਜ਼ਿਆਦਾ ਨਿਊਟਰੀਐਂਟਸ ਹੁੰਦੇ ਆ। ਇਹ ਮੈਸ਼ ਹੁਣ ਜੇ ਤੁਹਾਡੇ ਕੋਲ ਮੈਸ਼ ਕਰਨ ਲਈ ਮੈਸ਼ਰ ਹੈਗਾ ਤਾਂ ਬਹੁਤ ਵਧੀਆ, ਪਰ ਜੇ ਨਹੀਂ ਹੈਗਾ ਤੁਸੀਂ ਕੜਛੀ ਨਾਲ, ਭਾਵੇਂ ਮੈਂ ਤਾਂ ਕਈ ਵਾਰ ਗਲਾਸ ਦੇ ਨਾਲ ਨਾ ਪੁੱਠੇ ਦੇ ਸਾਈਡ ਦੇ ਨਾਲ ਗਲਾਸ ਨਾਲ ਵੀ ਬੜੇ ਸੋਹਣੇ ਮੈਸ਼ ਹੋ ਜਾਂਦੇ ਆ। ਸਬਜ਼ੀਆਂ ਦਾ ਆਪਾਂ ਸਾਈਡ ਤੇ ਰੱਖ ਲੈਣਾ ਆ, ਇਹੀ ਪਾਣੀ ਬਾਅਦ ਵਿੱਚ ਯੂਜ਼ ਕਰਾਂਗੇ। ਆਲੂ ਹੋ ਗਿਆ ਮੈਸ਼ ਤੇ ਹੁਣ ਆ ਗਈ ਆ ਸਬਜ਼ੀਆਂ ਦੀ ਵਾਰੀ। ਸਬਜ਼ੀਆਂ ਨੂੰ ਵੀ ਮੈਸ਼ ਕਰ ਲਈਏ। ਤੇ ਅਸੀਂ ਜਿਹੜਾ ਤੜਕਾ ਲਾਉਣਾ ਹੈ ਓਲਿਵ ਆਇਲ 'ਚ ਲਾਉਣਾ ਆ। ਲਾਉਣ ਨੂੰ ਤੁਸੀਂ ਸਰ੍ਹੋਂ ਦੇ ਤੇਲ 'ਚ ਵੀ ਲਾ ਸਕਦੇ, ਪਰ ਜਿਹੜਾ ਜ਼ਿਆਦਾਤਰ ਇਹਦਾ ਤੜਕਾ ਆ ਨਾ ਉਹ ਬਟਰ 'ਚ ਲੱਗਦਾ ਆ। ਤੇ ਆਪਾਂ ਆਪਣੀ ਪਰਿਵਾਰ ਦੀ ਸਿਹਤ ਦਾ ਧਿਆਨ ਰੱਖਣਾ ਹੈ, ਇਸ ਕਰਕੇ ਬਟਰ ਆਪਾਂ ਬਾਅਦ ਵਿੱਚ ਥੋੜ੍ਹਾ ਜਿਹਾ ਟੇਸਟ ਦੇ ਲਈ ਪਾਉਣਾ ਆ ਤੇ ਘੱਟ ਤੋਂ ਘੱਟ ਤੇਲ ਆਇਲ ਬਟਰ ਦੇ ਵਿੱਚ ਆਪਾਂ ਬਣਾ ਕੇ ਇਹਨੂੰ ਤਿਆਰ ਕਰਨਾ ਆ। ਥੋੜ੍ਹਾ ਜਿਹਾ ਓਲਿਵ ਆਇਲ। ਤੇ ਕੜਾਹੀ ਮੈਂ ਹੁਣੀ ਧੋ ਕੇ ਰੱਖੀ ਸੀ ਤੇ ਫਿਰ ਮੈਂ ਉਹਨੂੰ ਗਰਮ ਹੋਣ ਲਈ ਰੱਖ ਦਿੱਤਾ ਸੀ। ਪਾਣੀ ਉਹਦਾ ਸੁੱਕ ਗਿਆ ਆ ਤੇ ਤੇਲ ਪਾਇਆ ਤੇ ਨਾਲ ਦੀ ਨਾਲ ਤੇਲ ਗਰਮ ਹੋ ਗਿਆ ਆ। ਹੁਣ ਸਭ ਤੋਂ ਪਹਿਲਾਂ ਆਪਾਂ ਪਾ ਦਿੰਨੇ ਆ ਅਦਰਕ, ਲਸਣ ਤੇ ਹਰੀ ਮਿਰਚ ਦਾ ਜਿਹੜਾ ਆਪਾਂ ਪੇਸਟ ਬਣਾਇਆ। ਪੇਸਟ ਤਾਂ ਵੈਸੇ ਨਹੀਂ ਬਣਿਆ, ਦਰਦਰਾ ਆ ਕਾਫੀ। ਤੇ ਲਸਣ ਅਦਰਕ ਦਾ ਜਿਹੜਾ ਆ ਪਹਿਲਾਂ ਆਪਾਂ ਕੱਚਾਪਨ ਕੱਢ ਲਈਏ, ਤੇ ਕਿਉਂਕਿ ਨਾ ਫਿਰ ਜੇ ਥੋੜ੍ਹਾ ਜਿਹਾ ਕੱਚਾਪਨ ਨਾ ਕੱਢਿਆ ਇਹ ਫਿਰ ਨਹੀਂ ਇਹ ਪੂਰੇ ਤੜਕੇ ਵਿੱਚ ਹੇਠਾਂ ਹੀ ਲੱਗਦਾ ਰਹਿਣਾ ਆ ਤੇ ਪੂਰਾ ਤੜਕਾ ਜਲਦਾ ਰਹਿਣਾ ਆ। ਅਦਰਕ ਦਾ ਕੱਚਾਪਨ ਜਿਹਾ ਨਿਕਲ ਗਿਆ ਆ ਹੁਣ, ਤੇ ਹੁਣ ਵਾਰੀ ਆਉਂਦੀ ਆ ਆਪਣੇ ਪਿਆਜ਼ ਪਾਉਣ ਦੀ।
ਪਿਆਜ਼ ਜਿਹੜੇ ਬਰੀਕ ਕੱਟੇ ਹੋਣ ਨਾ, ਫਿਰ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਤੇ ਫਿਰ ਜਲਦੀ ਭੁੱਜ ਜਾਂਦੇ ਆ ਇਹ। ਪਿਆਜ਼ਾਂ ਨੂੰ ਕੋਈ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈਗੀ। ਇਹ ਸਬਜ਼ੀ ਦੇ ਵਿੱਚ ਬਾਅਦ 'ਚ ਆਪਾਂ ਪਾਉਣੀਆਂ ਨੇ ਸਾਰੀਆਂ ਸਬਜ਼ੀਆਂ ਤੇ ਹੋਰ ਪੱਕ ਹੀ ਜਾਣੇ ਆ। ਤੇ ਹੁਣ ਆਪਾਂ ਪਾ ਦਈਏ ਟਮਾਟਰ। ਜਿਹੜੇ ਟਮਾਟਰ ਆ ਨਾ, ਇਹਨਾਂ ਨੂੰ ਆਪਾਂ ਜ਼ਿਆਦਾ ਹਿਲਾਉਣ ਦੀ ਲੋੜ ਨਹੀਂ ਹੈਗੀ। ਤੇ ਹੁਣ ਇਹਨਾਂ ਨੇ ਆਪਣਾ ਹੀ ਪਾਣੀ ਜਿਹਾ ਛੱਡ ਦੇਣਾ ਆ ਤੇ ਇਹਨਾਂ ਨੂੰ ਆਪਾਂ ਦੇਣਾ ਆ ਢੱਕ, ਤੇ ਢੱਕ ਕੇ ਆਪਣੇ ਆਪ ਸਟੀਮ ਦੇ ਨਾਲ ਬਣ ਜਾਣੇ ਆ ਇਹ। ਤੇ 2-3 ਮਿੰਟ ਢੱਕ ਕੇ ਰੱਖਾਂਗੇ ਤੇ ਸੌਫਟ ਹੋ ਜਾਣੇ ਆ। ਜਦ ਤੱਕ ਟਮਾਟਰ ਸੌਫਟ ਹੁੰਦੇ ਆ, ਤਦ ਤੱਕ ਮੈਂ ਮਸਾਲੇ ਕੱਢ ਲਏ ਆ। ਤੇ ਲੂਣ ਆਪਣੀ ਮਰਜ਼ੀ ਦੇ ਹਿਸਾਬ ਨਾਲ, ਤੁਸੀਂ ਜੇ ਤੇਜ਼ ਖਾਂਦੇ ਆ ਜਾਂ ਘੱਟ ਖਾਂਦੇ ਆ। ਤੇ ਆਹ ਹੈਗੀ ਆ ਦੇਗੀ ਮਿਰਚ, ਆਹ ਧਨੀਆ ਜੀਰਾ ਪਾਊਡਰ, ਆਹ ਹੈਗਾ pav bhaji ਮਸਾਲਾ ਤੇ ਆਹ ਹੈਗਾ ਆ ਕਿਚਨ ਕਿੰਗ। ਮਸਾਲੇ ਮੈਂ ਥੋੜ੍ਹੇ ਹੀ ਰੱਖੇ ਆ, ਬਹੁਤ ਜ਼ਿਆਦਾ ਤੇਜ਼ ਨਹੀਂ ਰੱਖੇ ਹੈਗੇ ਕਿਉਂਕਿ ਬੱਚੇ ਵੀ ਖਾਣਗੇ ਨਾ। ਤੇ ਟਮਾਟਰ ਆਪਣੇ ਕਾਫੀ ਹੱਦ ਤੱਕ ਸੌਫਟ ਹੋ ਗਏ ਆ ਤੇ ਸਿਰਫ 2-3 ਮਿੰਟ ਢੱਕ ਕੇ ਰੱਖਣ ਦੇ ਨਾਲ ਦੇਖ ਲਓ ਕਿੰਨੀ ਜਲਦੀ ਪੱਕ ਗਏ ਆ। ਜੇ ਜ਼ਿਆਦਾ ਕਾਹਲੀ ਜਾਂ ਕੁਛ ਕੁ ਟਮਾਟਰ ਹਾਰਡ ਰਹਿ ਗਏ ਆ ਤੇ ਤੁਸੀਂ ਇਹਦੇ ਨਾਲ ਵੀ ਸੌਫਟ ਕਰ ਸਕਦੇ ਆ, ਜਿੱਦਾਂ ਇਹਨਾਂ ਮੈਸ਼ ਹੋ ਜਾਂਦੇ, 1 ਮਿੰਟ ਹੀ ਲੱਗਦਾ ਆ। ਉੱਦਾਂ ਵੀ ਸੌਫਟ ਹੋ ਹੀ ਗਏ ਆ ਪਹਿਲਾਂ ਹੀ, ਤੇ ਸਿਰਫ ਅੱਧੇ ਸੈਕਿੰਡ ਦੇ ਵਿੱਚ ਬਾਕੀ ਸਬਜ਼ੀਆਂ ਦੇ ਨਾਲ ਤਾਂ ਮੈਸ਼ ਹੋ ਹੀ ਜਾਣੇ ਆ ਇਹ। ਤੇ ਹੁਣ ਪਾ ਦਈਏ ਮਸਾਲੇ। ਮਸਾਲੇ ਪਾ ਕੇ ਇਹਨਾਂ ਨੂੰ ਢੱਕ ਕੇ 1 ਤੋਂ 2 ਮਿੰਟ ਕੁੱਕ ਹੋਣ ਦਿਓ ਤੇ ਢੱਕਣ ਦੇ ਨਾਲ ਜਿਹੜਾ ਇਹਦਾ ਫਲੇਵਰ ਆ ਨਾ, ਉਹ ਬਿਲਕੁਲ ਬਰਕਰਾਰ ਰਹੂਗਾ। ਇਹਨੂੰ ਸਲੋ ਆਂਚ ਤੇ ਢੱਕ ਦਈਓ। ਤੇ 2 ਮਿੰਟ ਮਸਾਲੇ ਆਪਣੇ ਪੱਕ ਗਏ ਆ, ਬਹੁਤ ਜ਼ਿਆਦਾ ਸੋਹਣੀ ਖੁਸ਼ਬੂ ਆ ਰਹੀ ਆ। ਤੇ ਹੁਣ ਆ ਗਿਆ ਟਾਈਮ ਸਬਜ਼ੀਆਂ ਪਾਉਣ ਦਾ। ਸਭ ਤੋਂ ਪਹਿਲਾਂ ਪਾ ਦਈਏ ਆਲੂ। ਰੱਖੀਆਂ ਸੀਗੀਆਂ ਜਿਹੜੀਆਂ ਸਬਜ਼ੀਆਂ ਤੇ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਆ। ਇਸ ਤੋਂ ਪਹਿਲਾਂ ਕਿ ਆਲੂ ਪੂਰੇ ਗਰਮ ਹੋਣ, ਸਬਜ਼ੀਆਂ ਨੂੰ ਮੈਸ਼ ਕਰ ਦਈਏ, ਜਿਹੜਾ ਵੀ ਥੋੜ੍ਹਾ ਜਿਹਾ ਮੈਸ਼ ਰਹਿ ਗਿਆ ਆ ਕਰਨਾ, ਕਿਉਂਕਿ ਜਦੋਂ ਹੀ ਆਲੂ ਪੂਰੇ ਗਰਮ ਹੋ ਜਾਣੇ ਆ ਨਾ, ਤੇ ਇਹਨਾਂ ਦੇ ਬਹੁਤ ਜ਼ਿਆਦਾ ਛਿੱਟੇ ਪੈਣੇ ਆ। ਆਲੂ ਦਾ ਜਿਹੜਾ ਆ ਛਿੱਟਾ ਪੈ ਜਾਂਦਾ ਨਾ, ਬੰਦਾ ਫੁੱਕ ਵੀ ਬੜੀ ਦੇਰ ਤੱਕ ਫੁੱਕਦਾ ਰਹਿੰਦਾ ਆ।
ਤੇ ਦੇਖੋ ਕਿੱਡਾ ਸੋਹਣਾ ਇਹਦਾ ਕਲਰ ਆ ਗਿਆ ਆ ਤੇ ਇੰਨੀ ਸੋਹਣੀ ਖੁਸ਼ਬੂ ਆ ਰਹੀ ਆ ਨਾ, ਇਹਨੂੰ ਇਦਾਂ ਲੱਗਦਾ ਹੈ ਵੀ ਮੈਂ ਹੁਣੀ ਬਹਿ ਕੇ ਇਹਨੂੰ ਹੁਣੀ ਖਾ ਲਵਾਂ, ਪਰ ਨਹੀਂ, ਮੈਂ ਕੱਚੀ ਨਹੀਂ ਖਾਊਂਗੀ, ਹਜੇ ਮੈਂ ਇਹਨੂੰ ਪਕਾਉਣਾ ਆ। ਤੇ ਹੁਣ ਥੋੜੀ ਦੇਰ ਇਹਨੂੰ ਢੱਕ ਦਈਏ ਤੇ ਇਹਨੂੰ ਆਪਣੇ ਆਪ ਨਾ ਆਪਾਂ ਪੱਕਣ ਦਿੰਦੇ ਆ। ਇਹਨੂੰ 5 ਤੋਂ 10 ਮਿੰਟ ਲੱਗਣੇ ਆ ਹੁਣ ਪੱਕਣ ਨੂੰ। ਇਹਨੂੰ ਵਿੱਚ ਵਿੱਚ ਹਿਲਾਉਂਦੇ ਰਹੀਓ ਤਦ ਤੱਕ ਆਪਾਂ ਬ੍ਰੈਡ ਤਿਆਰ ਕਰ ਲਈਏ। ਤੇ ਅਸੀਂ ਆਹ ਵਾਲੇ ਜਿਹੜੇ ਹੈਗੇ ਆ ਟੋਸਟ ਬ੍ਰੈਡ, ਇਹ ਯੂਜ਼ ਕਰਨ ਲੱਗੇ ਆ। ਤੇ ਇਹਦਾ ਖਾਸ ਕਾਰਨ ਇਹ ਆ ਵੀ ਯੂਜ਼ ਤਾਂ ਅਸੀਂ ਪਾਉ ਵੀ ਕਰ ਸਕਦੇ ਸੀ, ਪਰ ਜਦੋਂ ਤੁਸੀਂ ਪਾਉ ਨੂੰ ਪਕਾਉਂਦੇ ਆ ਨਾ, ਉਹਨੂੰ ਬਹੁਤ ਜ਼ਿਆਦਾ ਬਟਰ ਉਹਦੇ 'ਚ ਅਬਜ਼ੌਰਬ ਹੁੰਦਾ ਆ ਤੇ ਜਿਹੜੇ ਸਲਾਈਸ ਬਹੁਤ ਜ਼ਿਆਦਾ ਪਤਲੇ ਹੁੰਦੇ ਆ, ਇਹਦੇ ਕਰਕੇ ਕ੍ਰਿਸਪੀ ਹੋ ਜਾਂਦਾ ਆ। ਪਰ ਮੈਨੂੰ ਤਾਂ ਇਹ ਬਹੁਤ ਜ਼ਿਆਦਾ ਸਵਾਦ ਲੱਗਦਾ ਆ। ਪਰ ਜੇ ਤੁਸੀਂ ਇਹਨੂੰ ਹੋਰ ਵੀ ਜ਼ਿਆਦਾ ਹੈਲਥੀ ਬਣਾਉਣਾ ਚਾਹੁੰਦੇ ਆ, ਤੁਸੀਂ ਹੋਲ ਗ੍ਰੇਨ ਜਾਂ ਮਲਟੀਗ੍ਰੇਨ ਵੀ ਲੈ ਸਕਦੇ ਆ। ਪਰ ਬੱਚੇ ਮਲਟੀਗ੍ਰੇਨ ਖਾਣ ਦੇ ਵਿੱਚ ਥੋੜ੍ਹੀ ਨੁਕਤਾਚੀਨੀ ਕਰਦੇ, ਕਿਉਂਕਿ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਜਿਹੜੇ ਬਾਜਰੇ ਵਗੈਰਾ ਦੇ ਕਣ ਹੁੰਦੇ ਆ ਤੇ ਬੱਚੇ ਫਿਰ ਇਹ ਜ਼ਿਆਦਾ ਖਾਣਾ ਪਸੰਦ ਕਰਦੇ ਆ। ਤੇ ਆਹ ਵਾਲਾ ਬ੍ਰੈਡ ਆ, ਇੰਨੀ ਕੁ ਇਹਦੀ ਥਿਕਨੈਸ ਆ, ਜਿਹੜਾ ਨਾਰਮਲ ਤੁਹਾਨੂੰ ਕਿਸੇ ਵੀ ਸ਼ਾਪ ਤੋਂ ਈਜ਼ੀਲੀ ਅਵੇਲੇਬਲ ਹੋ ਜਾਂਦਾ ਆ। ਤੇ ਜਦੋਂ ਥੋੜ੍ਹਾ ਥੋੜ੍ਹਾ ਬਟਰ ਲੱਗਦਾ ਹੈ, ਬਹੁਤ ਜ਼ਿਆਦਾ ਕ੍ਰਿਸਪੀ ਹੋ ਜਾਂਦਾ ਆ। ਮੇਰੀ ਮੰਨੋ ਨਾ, ਜੇ ਤੁਸੀਂ ਇਹ ਬ੍ਰੈਡ ਇੱਕ ਵਾਰ ਖਾਓਗੇ ਨਾ ਤੇ ਤੁਸੀਂ ਹਮੇਸ਼ਾ ਇਹੀ ਖਾਓਗੇ, ਪਾਉ ਨੂੰ ਤਾਂ ਤੁਸੀਂ ਭੁੱਲ ਹੀ ਜਾਓਗੇ। ਆਲੂਆਂ ਦੇ ਛਿੱਟੇ ਪੈਣੇ ਸ਼ੁਰੂ ਹੋ ਚੁੱਕੇ ਆ, ਇਸ ਕਰਕੇ ਇਹ ਬਹੁਤ ਜ਼ਿਆਦਾ ਡੇਂਜਰਸ ਹੈਗਾ ਆ। ਇਸ ਟਾਈਮ ਇਹਨੂੰ ਢੱਕਣ ਕੋਲ ਰੱਖ ਕੇ ਹੀ ਹਿਲਾਉਣਾ ਸਹੀ ਆ। ਹੁਣ ਆਪਾਂ ਬ੍ਰੈਡ ਤਿਆਰ ਕਰਨੇ ਆ। ਬਿਲਕੁਲ ਥੋੜਾ ਜਿਹਾ ਬਟਰ ਲਾਉਣਾ ਆ, ਸਿਰਫ ਇੰਨਾ ਕੁ ਬਟਰ ਲਾਉਣਾ ਹੈ ਵੀ ਜਿਹੜਾ ਬ੍ਰੈਡ ਆ ਉਹ ਸੜੇ ਨਾ। ਤੇ ਇੱਕ ਵਾਰ 'ਚ ਦੋ ਬ੍ਰੈਡ ਹੋ ਜਾਂਦੇ ਆ। ਤੇ ਬਹੁਤ ਜ਼ਿਆਦਾ ਹਲਕੇ ਜਿਹੇ ਬ੍ਰੈਡ ਦੇ ਵਿੱਚ ਬਟਰ ਦੇ ਨਾਲ ਜਿਹੜੇ ਆਪਣੇ ਬ੍ਰੈਡ ਆ ਕ੍ਰਿਸਪੀ ਹੋ ਜਾਣੇ ਆ। ਭਾਜੀ ਆਪਣੀ ਹੋ ਗਈ ਆ ਤਿਆਰ। 10 ਮਿੰਟ ਲੱਗਿਆ ਪੂਰੇ ਇਹਨੂੰ, ਕਿਉਂਕਿ ਸਬਜ਼ੀਆਂ ਤਾਂ ਪਹਿਲਾਂ ਹੀ ਕੁੱਕ ਹੋਈਆਂ ਹੋਈਆਂ ਸੀਗੀਆਂ। ਤੇ ਹੁਣ ਆ ਗਿਆ ਹੈ ਟਾਈਮ ਪਲੇਟਿੰਗ ਕਰਨ ਦਾ। ਆਪਣੀ ਪਲੇਟ ਹੋ ਗਈ ਆ ਤਿਆਰ। ਤੇ ਆ ਪਿਆਜ਼ ਕੱਟਿਆ ਸੀਗਾ ਸਲਾਦ ਵਾਲਾ, ਤੇ ਆ ਬਟਰ ਆ, ਨਿੰਬੂ ਆ, ਹਰੀ ਮਿਰਚ, ਕਿਉਂਕਿ ਕਰਾਰਾਪਨ ਹੋਰ ਹੋਊਗਾ। ਤੇ ਇਹ ਗਏ ਆਪਣੇ ਬ੍ਰੈਡ। ਤੇ ਹੁਣ ਭੁੱਖ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਹੈਗੀ, ਤੇ ਹੁਣ ਹੈਗਾ ਟਾਈਮ ਟੇਸਟਿੰਗ ਕਰਨ ਦਾ।
ਬਹੁਤ ਜ਼ਿਆਦਾ ਸਵਾਦ ਬਣੀ। ਤੇ ਤੁਸੀਂ ਵੀ ਇਸ ਰੈਸਿਪੀ ਨੂੰ ਫੋਲੋ ਕਰਕੇ ਇਦਾਂ ਦੀ ਹੈਲਥੀ pav bhaji ਬਣਾ ਸਕਦੇ ਆ, ਹੈਲਥੀ ਵੀ ਤੇ ਹਾਈਜੀਨਿਕ ਵੀ, ਕਿਉਂਕਿ ਘਰ ਦੇ ਵਿੱਚ ਆਪਾਂ ਹਰ ਚੀਜ਼ ਦੀ ਸਫਾਈ ਦਾ ਧਿਆਨ ਰੱਖਦੇ ਆ। ਜੇ ਤੁਸੀਂ ਬੱਚਿਆਂ ਨੂੰ ਬਣਾ ਕੇ ਖਵਾਓਗੇ, ਨਾਲੇ ਤਾਂ ਬੱਚੇ ਸਿਹਤਮੰਦ ਰਹਿਣਗੇ, ਨਾਲੇ ਹੈਲਥੀ ਖਾਣਗੇ। ਤੇ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਸਿਹਤ ਆ ਨਾ, ਉਹੀ ਇਨਸਾਨ ਦੀ ਸਭ ਤੋਂ ਵੱਡੀ ਪੂੰਜੀ ਆ। ਤੇ ਕੋਈ ਵੀ ਤੁਹਾਡਾ ਸਵਾਲ ਹੋਇਆ ਤੇ ਕਮੈਂਟ ਕਰਕੇ ਜ਼ਰੂਰ ਪੁੱਛਿਓ। ਤੇ ਤਾਂ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।